ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ 'ਚ ਪੱਚੀ ਤੋਂ ਲੈ ਕੇ ਅਠਾਈ ਤਰੀਕ ਤੱਕ ਪੰਜਾਬ ਦੇ ਮੌਸਮ ਦੀ ਕਰਾਂਗੇ ਕਿਹਨਾਂ ਭਾਗਾਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਮੌਨਸੂਨ ਦੀ ਐਂਟਰੀ ਪੰਜਾਬ 'ਚ ਹੋ ਚੁੱਕੀ ਹੈ। ਮੌਨਸੂਨ ਪੰਜਾਬ ਦੇ ਕਿਹਨਾਂ ਭਾਗਾਂ 'ਚ ਭਾਰੀ ਮੀਂਹ ਦੇ ਸਕਦਾ ਹੈ ਆਉਂਦੇ ਦਿਨਾਂ 'ਚ, ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਆਪਣੇ ਕਿਸਾਨ ਵੀ ਨਵੇਂ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਕਿਸਾਨ ਵੀ ਨਾਲ ਵੀਡੀਓ ਸ਼ੇਅਰ ਕਰਨਾ ਨਾ ਭੁੱਲੋ, ਜਿਹਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਰਹਿੰਦੀ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਚੌਵੀ ਜੂਨ ਪੰਜਾਬ ਦੇ ਅੱਠ ਵਜੇ ਦੀ ਰਾਤ ਦੀਆਂ ਲਾਈਵ ਸੈਟਰੀ ਦੀਆਂ ਦੇਖ ਸਕਦੇ ਹੋ। ਪੰਜਾਬ 'ਚ ਮੀਂਹ ਦੇਖਣ ਨੂੰ ਮਿਲਿਆ, ਟੁੱਟਵੇਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਇਹ ਨਹੀਂ ਕਿ ਇੱਕੋ ਦਮ ਪੂਰਾ ਪੰਜਾਬ ਹੀ ਕਵਰ ਹੋ ਗਿਆ, ਸਵੇਰੇ ਹੋਇਆ ਸੀ ਕਵਰ, ਪਰ ਉਸ ਤੋਂ ਬਾਅਦ ਟੁੱਟਵੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨ 'ਚ ਪੰਜਾਬ ਦੇ ਮੌਸਮ ਦੀ, ਹੁਣ ਤੁਸੀਂ ਪਹਿਲਾਂ ਦੇਖ ਸਕਦੇ ਹੋ ਮੌਨਸੂਨ ਕਿੱਥੇ ਪਹੁੰਚ ਗਈ। ਦੇਖੋ ਤੁਸੀਂ, ਮੌਨਸੂਨ ਨੇ ਪੰਜਾਬ ਦਾ ਅੱਧਾ ਭਾਗ ਕਵਰ ਕਰ ਚੁੱਕੇ। ਮੌਨਸੂਨ ਕਾਫੀ ਐਡਵਾਂਸ ਹੈ, ਸੱਤ ਅੱਠ ਦਿਨ ਕਮ ਸੇ ਕਮ ਐਡਵਾਂਸ ਚੱਲ ਰਹੀ ਹੈ ਮੌਨਸੂਨ। ਪੰਜਾਬ ਦੇ ਅੱਧੀ ਬੈਲਟ ਆਪਣੇ ਕਵਰ ਕਰ ਚੁੱਕੀ ਹੈ, ਆਪਣੇ ਮਤਲਬ ਮਾਝਾ ਦੁਆਬਾ ਲਗਭਗ ਸਾਰਾ ਕਵਰ ਹੋ ਚੁੱਕਾ ਹੈ ਮੌਨਸੂਨ ਦੇ ਨਾਲ, ਤੇ ਇੱਕ ਦੋ ਦਿਨਾਂ 'ਚ ਪੂਰਾ ਪੰਜਾਬ ਹੀ ਕਵਰ ਹੋ ਜਾਊਗਾ। ਬਾਕੀ ਗੱਲ ਕਰੀਏ ਆਉਂਦੇ ਦਿਨਾਂ 'ਚ ਮੀਂਹ ਦੀ, ਦੇਖਦੇ ਹੋ ਅੱਜ ਆਪਣੇ ਚੌਵੀ ਜੂਨ ਸੀਗੀ, ਜਿਹੜੇ ਏਰੀਆ ਦੱਸਿਆ ਸੀਗੇ ਇਹਨਾਂ 'ਚ ਮੀਂਹ ਦੇਖਣ ਨੂੰ ਮਿਲਿਆ। ਗੱਲ ਕਰੀਏ ਪੱਚੀ ਨੂੰ, ਪੱਚੀ ਤਰੀਕ ਨੂੰ ਜੋ ਆਪਣੇ ਜ਼ਿਆਦਾ ਮੀਂਹ ਸਰ ਅੰਮ੍ਰਿਤਸਰ, ਗੁਰਦਾਸਪੁਰ ਹੋ ਗਿਆ, ਪਠਾਨਕੋਟ ਦੇ ਹੋ ਗਏ, ਹੁਸ਼ਿਆਰਪੁਰ ਦੇ ਹੋ ਗਏ, ਆਪਣੇ ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋ ਗਏ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਲੁਧਿਆਣੇ ਦੇ ਭਾਗ ਹੋ ਗਏ, ਜਲੰਧਰ ਦੇ ਹੋ ਗਏ, ਕਪੂਰਥਲੇ ਦੇ ਹੋ ਗਏ, ਇੱਧਰ ਆਪਣੇ ਪਟਿਆਲੇ ਦੇ ਭਾਗ ਹੋਏ। ਇਹਨਾਂ 'ਚ ਕਾਫੀ ਕੱਲ੍ਹ ਨੂੰ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ। ਜ਼ਿਆਦਾ ਤਕੜੇ ਮੀਂਹ ਸਾਡਾ ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਫਤਿਹਗੜ੍ਹ ਸਾਹਿਬ, ਪਟਿਆਲੇ ਦੇ ਹੋ ਗਏ। ਇਹਨਾਂ 'ਚ ਥੋੜ੍ਹੇ ਮੀਂਹ ਦੇ ਜ਼ਿਆਦਾ ਆਸਾਰ ਹਨ। ਬਾਕੀ ਆਪਣੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਕਪੂਰਥਲੇ ਦੇ ਭਾਗ ਹੋਏ, ਲੁਧਿਆਣੇ ਦੇ, ਇਹਨਾਂ 'ਚ ਵੀ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਗੱਲ ਕਰੀਏ ਆਪਾਂ ਛੱਬੀ ਜੂਨ ਦੀ, ਛੱਬੀ ਜੂਨ ਨੂੰ ਦੇਖ ਸਕਦੇ ਤੁਸੀਂ, ਛੱਬੀ ਜੂਨ ਨੂੰ ਮਾਝੇ ਦੁਆਬੇ ਦੇ ਮੇਨਲੀ ਸਾਰੇ ਭਾਗਾਂ 'ਚ ਇੱਕ ਤਕੜਾ ਮੀਂਹ ਦੇਖਣ ਨੂੰ ਮਿਲੂਗਾ। ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਦੇ ਭਾਗ ਹੋ ਗਏ ਆਪਣੇ, ਪਠਾਨਕੋਟ, ਕਪੂਰਥਲੇ ਦੇ ਭਾਗ ਹੋ ਗਏ, ਫਿਰੋਜ਼ਪੁਰ ਦੇ ਹੋ ਗਏ, ਲੁਧਿਆਣੇ ਦੇ ਹੋ ਗਏ, ਨਵਾਂ ਸ਼ਹਿਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ। ਇਹਨਾਂ 'ਚ ਇਹਦੇ ਵਿੱਚ ਛੱਬੀ ਜੂਨ ਨੂੰ ਤਗੜਾ ਮੀਂਹ ਦੇਖਣ ਨੂੰ, ਛੱਬੀ ਜੂਨ ਨੂੰ ਮਤਲਬ ਪੂਰੇ ਪੰਜਾਬ 'ਚ ਹੀ ਮੀਂਹ ਦੇਖਣ ਨੂੰ ਮਿਲੂਗਾ। ਇਹਨਾਂ 'ਚ ਥੋੜ੍ਹੇ ਮੀਂਹ ਜ਼ਿਆਦਾ ਆਸਾਰ ਹਨ। ਗੱਲ ਕਰੀਏ ਸਤਾਈ ਜੂਨ ਨੂੰ, ਸਤਾਈ ਜੂਨ ਨੂੰ ਆਪਣੇ ਜਿਹੜੀ ਪੰਜਾਬ ਦੀ ਸੈਂਟਰ ਵਾਲੀ ਬੈਲਟ ਕਵਰ ਹੋਊਗੀ ਜ਼ਿਆਦਾ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਜਲੰਧਰ, ਮੋਗੇ ਦੇ ਭਾਗ ਹੋ ਗਏ, ਬਰਨਾਲੇ ਦੇ ਹੋ ਗਏ, ਲੁਧਿਆਣੇ ਦੇ ਹੋ ਗਏ, ਸੰਗਰੂਰ ਦੇ ਭਾਗ ਹੋ ਗਏ, ਆਪਣੇ ਪਟਿਆਲੇ ਦੇ ਭਾਗ ਹੋ ਗਏ, ਐਸ ਸੀ ਐਸ ਨਗਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਰੂਪਨਗਰ ਹੋ ਗਿਆ, ਤੇ ਇੱਧਰ ਆਪਣੇ ਨਵਾਂ ਸ਼ਹਿਰ ਦੇ ਭਾਗ ਹੋ ਗਏ। ਇਹਨਾਂ 'ਚ ਆਪਣੇ ਛ ਸਤਾਈ ਜੂਨ ਨੂੰ ਤਗੜਾ ਮੀਂਹ ਦੇਖਣ ਨੂੰ ਮਿਲਦਾ। ਸਤਾਈ ਜੂਨ ਨੂੰ ਪੰਜਾਬ ਦੇ ਬਾਕੀ ਸਾਰੇ ਭਾਗਾਂ 'ਚ ਮੀਂਹ ਦੇਖਣ ਨੂੰ ਮਿਲੂਗਾ, ਪਰ ਇਹਨਾਂ 'ਚ ਥੋੜ੍ਹੇ ਜ਼ਿਆਦਾ ਮੀਂਹ ਆਸਾਰ ਹਨ। ਅਠਾਈ ਜੂਨ ਨੂੰ ਮੌਸਮ 'ਚ ਥੋੜ੍ਹੀ ਜਿਹੀ ਆਪਣੇ ਗਿਰਾਵਟ ਦੇਖਣ ਨੂੰ ਮਿਲੂਗੀ। ਅਠਾਈ ਜੂਨ ਨੂੰ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਬਣਨਗੇ। ਅਠਾਈ ਜੂਨ ਨੂੰ ਸਿਰਫ ਆਪਣੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਇਹਨਾਂ 'ਚ ਠੀਕ ਠਾਕ ਮੀਂਹ ਦੇਖਣ ਨੂੰ ਮਿਲਦਾ, ਹਲਕਾ ਦਰਮਿਆਨਾ, ਤੇ ਬਾਕੀ ਪੰਜਾਬ 'ਚ ਮਾੜੀ ਮੋਟੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਮਤਲਬ ਕਾਲਮ ਆਇਆ ਕਰਕੇ ਅੱਜ ਆਪਣੇ ਪੱਚੀ ਜੂਨ ਤੋਂ ਲੈ ਕੇ ਆਪਣੇ ਅਠਾਈ ਜੂਨ ਤੇ ਪੰਜਾਬ 'ਚ ਕਾਰਵਾਈ ਦੇਖਣ ਨੂੰ ਮਿਲਣਗੀਆਂ। ਮੇਨ ਕਾਰਵਾਈਆਂ ਆਪਣੇ ਛੱਬੀ ਸਤਾਈ ਜੂਨ ਨੂੰ ਥੋੜ੍ਹੀ ਜ਼ਿਆਦੀਆਂ ਕਾਰਵਾਈਆਂ ਹਨ, ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਦਾ, ਝਟ ਤਗੜੀਆਂ ਝੱਟਾਂ ਲੱਗ ਸਕਦੀਆਂ ਨੇ। ਬਾਕੀ ਕੱਲ੍ਹ ਨੂੰ ਵੀ ਆਪਣਾ ਸਵੇਰ ਨੂੰ ਤਗੜੀ ਝੱਟ ਲੱਗ ਸਕਦੀ ਹੈ ਪੰਜਾਬ ਵਿੱਚ, ਉਹ ਵੀ ਆਪਾਂ ਜ਼ਿਲ੍ਹੇ ਵਿੱਚ ਗੱਲ ਕਰ ਲਈਏ ਕੱਲ੍ਹ ਨੂੰ ਆਪਣੇ ਪੱਚੀ ਜੂਨ ਨੂੰ ਕਿਹਨਾਂ ਵਿੱਚ ਥੋੜ੍ਹੇ ਮੀਂਹ ਜ਼ਿਆਦਾ ਆਸਾਰ ਹਨ। ਪੰਜਾਬ ਦੀ ਮੇਨਲੀ ਆਹ ਬੈਲਟ ਹੋ ਗਈ ਗੁਰਦਾਸਪੁਰ, ਪਠਾਨਕੋਟ, ਕਪੂਰਥਲੇ ਦੇ ਭਾਗ, ਹੁਸ਼ਿਆਰਪੁਰ ਦੇ, ਲੁਧਿਆਣੇ ਦੇ, ਬਰਨਾਲੇ ਦੇ, ਸੰਗਰੂਰ ਤੇ ਪਟਿਆਲਾ ਦੇ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ। ਇਹਨਾਂ 'ਚ ਕੱਲ੍ਹ ਨੂੰ ਪੱਚੀ ਜੂਨ ਨੂੰ ਅੱਧੀ ਰਾਤ ਤੋਂ ਬਾਅਦ ਬੱਦਲਵਾਈ ਕ੍ਰੀਏਟ ਹੋਊਗੀ, ਜੋ ਕਿ ਹਲਕਾ ਦਰਮਿਆਨਾ ਤੇ ਕੁਛ ਕੁਛ ਭਾਗ 'ਚ ਭਾਰੀ ਝੱਟ ਵੀ ਦੇਖਣ ਨੂੰ ਮਿਲ ਸਕਦੀ ਹੈ ਕੱਲ੍ਹ ਨੂੰ ਇਹਨਾਂ ਭਾਗਾਂ 'ਚ। ਇਹ ਨਹੀਂ ਹੋਵੇਗਾ ਕਿ ਇੱਧਰ ਬਿਲਕੁਲ ਨਹੀਂ ਮੀਂਹ ਦੇਖਣ ਨੂੰ ਮਿਲੂਗਾ, ਪਰ ਜ਼ਿਆਦਾ ਮੀਂਹ ਆਸਾਰ ਆਪਣੇ ਜਿਹੜੇ ਭਾਗ ਦੱਸਿਆ ਨੇ ਇਹਨਾਂ ਵਿੱਚ ਜ਼ਿਆਦਾ ਮੀਂਹ ਆਸਾਰ ਹਨ। ਬਾਕੀ ਤੁਹਾਨੂੰ ਆਪਾਂ ਸਵੇਰ ਨੂੰ ਰਿਪੋਰਟ ਬਣਾ ਦੱਸ ਦੇਵਾਂਗੇ ਕਿਹਨਾਂ ਜ਼ਿਲ੍ਹਿਆਂ ਵਿੱਚ ਕਿਹਨਾਂ ਭਾਗਾਂ 'ਚ ਆਸਾਰ ਬਣੇ ਹਨ। ਇਸ ਲਈ ਬੱਚਿਆਂ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।